ਬੋਲ ਬਾਂਕੇ ਬਿਹਾਰੀ ਲਾਲ ਕੀ। ਵੈਸ਼ਨੋ ਦੇਵੀ ਮੰਦਿਰ ਜੌੜਾ ਫਾਟਕ ਦੇ ਮਨੀਸ਼ ਨਗਰ ਦੇ ਵਿੱਚ 4 ਨੰਬਰ ਗਲੀ ਤੇ ਮਹਾਰਾਣੀ ਦਾ ਮੰਦਿਰ ਵੈਸ਼ਨੋ ਦੇਵੀ ਦਾ। ਅਸੀਂ ਇਸ 26 ਤੋਂ ਲੈ ਕੇ 31 ਮਾਰਚ ਦੇ ਵਿੱਚ ਅਸੀਂ ਧੂਮਧਾਮ ਦੇ ਨਾਲ ਇਹਨਾਂ ਦੀਆਂ ਪਾਲਕੀਆਂ ਨਿਕਾਲੀਆਂ ਜਾਂਦੀਆਂ ਠਾਕੁਰ ਜੀ ਦੀਆਂ। ਉਸ ਤੋਂ ਬਾਅਦ ਇਹਨਾਂ ਦੀ ਸ਼ਾਦੀ ਦੀ ਰਸਮ ਹੁੰਦੀ ਹੈ। ਜਿਸ ਤਰ੍ਹਾਂ ਕਿ ਅਸੀਂ ਬਰਾਤ ਆਪਣੇ ਬੱਚਿਆਂ ਦੀ ਕੱਢਦੇ ਹਾਂ, ਘਰ ਦੇ ਵਿੱਚ ਪ੍ਰੋਗਰਾਮ ਕਰਦੇ, ਇਸੇ ਤਰ੍ਹਾਂ ਅਸੀਂ ਬੜੇ ਪ੍ਰੇਮ ਭਾਵ ਦੇ ਨਾਲ ਇਹਨਾਂ ਦੀ ਬਰਾਤ ਲਿਜਾਈ ਜਾਂਦੀ ਹੈ। ਉਸ ਤੋਂ ਬਾਅਦ ਇਹਨਾਂ ਦੇ ਠਾਕੁਰ ਜੀ ਦੀ ਸ਼ਾਦੀ ਜਿਹੜੀ ਹੈਗੀ, ਇਸ ਤਰ੍ਹਾਂ ਕੀਤੀ ਜਾਂਦੀ ਤੇ ਆਪਣੇ ਪਰਿਵਾਰ ਦੇ ਵਿੱਚ ਅਸੀਂ ਸ਼ਾਦੀ ਕਰਦੇ ਹਾਂ। ਇਸੇ ਤਰ੍ਹਾਂ ਬੜੀ ਧੂਮਧਾਮ ਨਾਲ, ਔਰ ਵਿਰਲਾਪ ਵੀ ਹੁੰਦਾ ਜਿਸ ਵੇਲੇ ਸ਼ਾਦੀ ਹੁੰਦੀ ਹੈ, ਲਾਵਾਂ ਹੁੰਦੀਆਂ, ਇਸ ਤਰ੍ਹਾਂ ਲੱਗਦਾ ਵੀ ਕੋਈ ਅਸੀਂ ਆਪਣੇ ਜਿਸ ਤਰ੍ਹਾਂ ਕਿ ਧੀ ਭੈਣ ਤੋਰਦੇ ਪਏ, ਇਸ ਤਰ੍ਹਾਂ ਮਤਲਬ ਕਿ ਮਹਿਸੂਸ ਹੁੰਦਾ ਉਸ ਵੇਲੇ ਸਾਨੂੰ ਸਾਰਿਆਂ ਨੂੰ। ਉਸ ਤੋਂ ਬਾਅਦ ਇਹਨਾਂ ਦੀ ਲਾਵਾਂ ਦਿੱਤੀਆਂ ਜਾਂਦੀਆਂ, ਫਿਰ ਇਹਨਾਂ ਦੇ ਇਸ ਤਰ੍ਹਾਂ ਬਰਾਤ ਦੀ ਰੋਟੀ ਹੁੰਦੀ, ਅਸੀਂ ਲੰਗਰ ਇਹਨਾਂ ਦੇ ਹੁਕਮ ਦੇ ਨਾਲ, ਜੋ ਇਹ ਹੁਕਮ ਕਰਦੇ ਆ, ਉਹਨਾਂ ਦੇ ਹੁਕਮ ਦੇ ਨਾਲ ਲੰਗਰ ਲਗਾਇਆ ਜਾਂਦਾ ਹੈ। ਤੋ ਇਸ ਤੋਂ ਬਾਅਦ ਫਿਰ ਅਸੀਂ ਜਿਹੜਾ ਹੈ ਵੀ ਜੱਗ ਜਿਹੜਾ ਹੈ ਨਾ, ਸ਼ਾਂਤੀ ਵਾਸਤੇ ਜੱਗ ਹਵਨ ਵੀ ਕਰਾਇਆ ਜਾਂਦਾ ਹੈ। ਉਸ ਦੇ ਵਿੱਚ ਬੜੇ ਹਰ ਜਿਹੜਾ ਤਿਉਹਾਰ ਹੈ, ਇਹਨਾਂ ਦੇ ਬੜੇ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਕੋਈ ਵੀ ਕਰਮ, ਜਿਸ ਤਰ੍ਹਾਂ ਕਿ ਲੋਹੜੀ, ਦੀਵਾਲੀ, ਵਿਸਾਖੀ, ਸਾਰੇ ਹੀ ਤਿਉਹਾਰ ਜਿਹਦੇ ਵਿੱਚ ਬੜੇ ਧੂਮਧਾਮ ਨਾਲ ਨਰਾਤੇ, ਸਵੇਰੇ ਪਾਠ ਹੁੰਦਾ, 5 ਵਜੇ ਸਵੇਰੇ ਨਰਾਤਿਆਂ ਦਾ ਪਾਠ ਹੁੰਦਾ ਹੈ ਔਰ ਦੁਪਹਿਰ ਨੂੰ ਫਿਰ ਪਾਠ ਜਿਹੜਾ ਕਿ ਕੀਤਾ ਜਾਂਦਾ ਦੁਰਗਾ ਜੀ ਦਾ, ਸ਼ਾਮ ਨੂੰ ਫਿਰ ਸਤਸੰਗ ਜਿਹੜਾ ਹੈ ਉਹਨਾਂ ਦਾ ਹੁੰਦਾ ਹੈ। ਤੋ ਸਾਰਾ ਦਿਨ ਅਟੂਟ ਲੰਗਰ ਜਿਹੜਾ ਲਗਾਇਆ ਜਾਂਦਾ ਹੈ। ਸੱਚੇ ਦਰਬਾਰ ਕੀ ਜੈ।
ਸੱਚੀਆਂ ਜੋਤਾਂ ਵਾਲੇ ਮਾਤਾ ਜੀ ਤੁਹਾਡੀ ਸਦਾ ਹੀ ਜੈ। ਇਸ ਦਰਬਾਰ ਨਾਲ ਜੁੜੇ ਹੋਏ ਮੈਨੂੰ ਘੱਟੋ ਘੱਟ 18 ਸਾਲ ਹੋ ਗਏ। ਜੋ ਵੀ ਮੈਂ ਮਨ 'ਚ ਮੰਗਦੀ ਸਾਂ, ਸਭ ਕੁਝ ਮੈਨੂੰ ਇੱਥੋਂ ਮਿਲਿਆ। ਇੱਥੋਂ ਤੱਕ ਕਿ ਧੀਆਂ ਪੁੱਤਾਂ ਦੇ ਵਿਆਹ, ਗਾਂਹ ਬੱਚਿਆਂ ਦੀਆਂ ਝੋਲੀਆਂ ਤੇ ਮੇਰਾ ਆਪਣਾ ਜਿਹੜਾ ਦੋਹਤਰਾ, ਮੇਰਾ ਸਹੀ ਐਕਸਪੀਰੀਅੰਸ ਮੈਂ ਤੁਹਾਨੂੰ ਦੱਸਦੀ ਹਾਂ। ਆਪਣਾ ਦੋਹਤਰਾ ਮੇਰੇ 4 ਸਾਲ ਦਾ ਹੋ ਗਿਆ ਸੀ ਤੇ ਬੋਲਦਾ ਨਹੀਂ ਸੀ। ਇਸ ਮਹਾਰਾਣੀ ਦੇ ਦਰਬਾਰ ਤੇ ਮੈਂ ਸੁੱਖਣਾ ਸੁੱਖੀ ਤੇ ਮੇਰਾ ਜਿਹੜਾ ਦੋਹਤਰਾ ਵਾ, ਉਹ ਬੋਲਣ ਲੱਗ ਪਿਆ। ਹੁਣ ਇੱਥੇ ਜਦੋਂ ਆਉਂਦਾ, ਜੈਕਾਰੇ ਲਗਾਉਂਦਾ। ਜਿੰਨੇ ਵੀ ਸੰਗਤ ਹੈ, ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਮੈਂ ਤਾਂ ਨਹੀਂ, ਹੁੰਮ ਹੁਮਾ ਕੇ ਸਾਰੇ ਜਾਣੇ ਇੱਥੇ ਪਹੁੰਚਣ ਤੇ ਮਹਾਰਾਣੀ ਕੋਲੋਂ ਖੁਸ਼ੀਆਂ ਪ੍ਰਾਪਤ ਕਰੋ। ਜਿਸ ਤਰ੍ਹਾਂ ਮੇਰੀ ਮਨੋਕਾਮਨਾ ਪੂਰੀ ਕੀਤੀ ਹੈ, ਮਹਾਰਾਣੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ।
ਜਿਹੜਾ ਅੱਜ ਦਾ
ਬਹੁਤ ਧੂਮਧਾਮ ਨਾਲ ਪਹਿਲਾਂ ਪ੍ਰਭਾਤ ਫੇਰੀਆਂ ਕੱਢੀਆਂ। ਅਸੀਂ 5 ਵਜੇ ਜਾਂਦੇ ਸਾਂ ਸਵੇਰੇ, ਪੂਰੀਆਂ ਗਲੀਆਂ ਦੇ ਵਿੱਚ ਚੱਕਰ ਲਗਾਉਂਦੇ ਸਾਂ ਤੇ 7 ਕੁ ਵਜੇ ਇੱਥੇ ਪਹੁੰਚ ਜਾਂਦੇ ਸਾਂ। ਪੰਜ ਪ੍ਰਭਾਤ ਫੇਰੀਆਂ ਕੱਢੀਆਂ, ਫਿਰ ਅਸੀਂ ਜਾਗੋ ਕੱਢੀ, ਇਹਨਾਂ ਦਾ ਸ਼ਗਨ ਲਗਾਇਆ। ਜਿਸ ਤਰ੍ਹਾਂ ਅਸੀਂ ਬੱਚਿਆਂ ਦੇ ਵਿਆਹ ਕਰਦੇ ਹਾਂ ਨਾ, ਇਸੇ ਤਰ੍ਹਾਂ ਅਸੀਂ ਸਾਰੇ ਬੱਚਿਆਂ ਦੇ ਵੀ ਵਿਆਹਾਂ ਵਾਂਗੂ ਸਾਰੇ ਸ਼ਗਨ ਕੀਤੇ ਨੇ। ਕੱਲ੍ਹ ਇੱਥੇ ਬੋਲਿਆ ਗਿਆ ਵਾ, ਸੁਹਾਗ ਵੀ ਬੋਲੇ ਗਏ ਨੇ ਤੇ ਅਸੀਂ ਘੋੜੀਆਂ ਵੀ ਬੋਲੀਆਂ। ਪੂਰਾ ਸ਼ਗਨ ਵਿਹਾਰ ਕਰਕੇ ਫਿਰ ਆਪਾਂ ਗਏ ਹਾਂ ਤੇ ਉਹਨਾਂ ਦੇ ਆਪਾਂ ਸਿਹਰਾਬੰਦੀ ਵੀ ਕੀਤੀ ਆ। ਉਸ ਤੋਂ ਬਾਅਦ ਹੁਣ ਬਰਾਤ ਕੱਢੀ ਹੈ, ਬਰਾਤ ਤੋਂ ਬਾਅਦ ਲਾਵਾਂ ਕੀਤੀਆਂ ਨੇ। ਤੇ ਹੁਣ ਹੋ ਸਕਦਾ ਹੈ ਸਵੇਰੇ ਇਹਨਾਂ ਦੇ ਗਾਨੇ ਵੀ ਕਢਵਾਈਏ। ਫਿਰ ਸਾਲ ਸਾਲ ਗਾਨੇ ਕਢਵਾਈ ਦੇਣੇ ਤੇ ਫਿਰ ਵਿਆਹ ਦੀ ਸਮਾਪਤੀ ਕਰਾਂਗੇ।
ਹਾਂ, ਬਹੁਤ ਬਹੁਤ ਵਧਾਈਆਂ ਜੀ ਸਾਰੀ ਸੰਗਤ ਨੂੰ, ਮਹਾਰਾਣੀ ਨੂੰ, ਮਹਾਰਾਣੀ ਦੀ ਸਾਰੀ ਸੰਗਤ ਨੂੰ ਵਧਾਈਆਂ ਦਿੰਦੇ ਆ ਤੇ ਇਸੇ ਤਰ੍ਹਾਂ ਆਉਂਦੇ ਰਹੋ ਤੇ ਭੋਜਨ ਭੰਡਾਰ ਛਕਦੇ ਰਹੋ ਤੇ ਖੁਸ਼ੀਆਂ ਪ੍ਰਾਪਤ ਕਰਦੇ ਰਹੋ।
मेरा नाम पुष्पा है, मैं यूपी की रहने वाली हूँ। मैं अपनी जेठानी के लड़के को यहाँ लेके आई। वो गूंगा बहरा था, तो यहाँ से मैंने, मेरे मन से आया कि मैं यहाँ से कुछ कराऊं तो मेरा जेठानी का लड़का ठीक हो गया। तो फिर मैंने यहाँ इसको मत्था टिकाया, यहाँ से हमको भी सब कुछ मिला है। तो हमको बहुत विश्वास है कि माँ सब कुछ देती है, लेने वाले आप बनिए, माँ सब कुछ देती है सभी को।
जो आप बच्चा लेके आए थे, वो बोलने लग पड़ा?
बोलता है, काम कर रहा फैक्ट्रियों में। पहले अपने घर पे था पिंड में, 22 साल का लेके आई थी, अब 25-26 साल का हो गया वो।
22 साल के बाद वो बोलने लग पड़ा?
बोला है।
उससे पहले भी नहीं बोलता?
नहीं बोलता था, इशारे से गल करता था वो हम लोग से। तो हम लेके आए, फिर हमारे मन में आया कि हम माता जी के मंदिर ले जाएं। हमको विश्वास था कि यहाँ से सब कुछ हमको मिला है, इसको भी क्या पता जबान और मिल जाए, कान भी।
क्या नाम है उसका?
उसका नाम है इंद्रजीत।
कहाँ के रहने वाले?
यूपी से, मैं भी यूपी की हूँ।
आप यहाँ पर मंदिर में वैष्णो देवी में लेके आए हो?
हाँ जी, यहाँ देवा जी के मंदिर।
आप कितने समय से आ रहे हैं?
30 साल हो गया।
आपको 30 साल?
हाँ जी।
और जो बाकी देख रहे हैं, उनको आप क्या कहना चाहेंगे?
उनको भी कहना चाहते हैं, सच्चे मन से आया करो, आप सब कुछ पाओगे। जैसे हमने पाया वैसे आपको भी मिलेगा। जितने जन को हम जोड़े हैं, भगवान ने उनको सब कुछ दिया है।